ਦੱਸ ਦਈਏ ਕਿ ਮਸ਼ਹੂਰ ਲਾਅ ਗੇਟ ਮਹੇੜੂ ਅਤੇ ਫਗਵਾੜਾ ਦੀ ਦਾਣਾ ਮੰਡੀ ਵਿਖੇ ਗਾਂਜਾ ਸਪਲਾਈ ਕਰਨ ਵਾਲੇ ਇੱਕ ਨਸ਼ਾ ਤਸਕਰ ਨੂੰ ਚੌਂਕੀ ਇੰਚਾਰਜ ਮਹੇੜੂ ਸਰਦਾਰ ਦਰਸ਼ਨ ਸਿੰਘ ਭੱਟੀ ਨੇ ਮੇਹਟਾਂ ਬਾਈਪਾਸ ਲਾਗਿਓਂ 5 ਕਿੱਲੋ ਗਾਂਜੇ ਸਣੇ ਗ੍ਰਿਫਤਾਰ ਕੀਤਾ ਹੈ। ਸਰਦਾਰ ਭੱਟੀ ਨੇ ਦੱਸਿਆ ਕਿ ਦੋਸ਼ੀ 2 ਦਿਨ ਪਹਿਲਾਂ ਹੀ ਇੱਕ ਬੱਸ ਦੇ ਰਾਹੀਂ ਬਿਹਾਰ ਤੋਂ ਗਾਂਜਾ ਲੈ ਕੇ ਆਇਆ ਸੀ। ਦੱਸ ਦਈਏ ਕਿ ਦੋਸ਼ੀ ਦੀ ਪਹਿਚਾਣ ਰਕੇਸ਼ ਮੰਡਲ ਪੁੱਤਰ ਤਿਲੋ ਮੰਡਲ ਵਾਸੀ ਪਿੰਡ ਦੁਰਗਾਪੁਰ ਮਧੇਪੁਰਾ ਬਿਹਾਰ ਦੇ ਰੂਪ ਵਜੋਂ ਹੋਈ ਹੈ। ਦੋਸ਼ੀ ਖਿਲਾਫ ਮਾਮਲਾ ਦਰਜ ਕਰ ਗ੍ਰਿਫਤਾਰੀ ਪਾਈ ਗਈ ਹੈ। ਦੇਖੋ ਇਸ ਪੂਰੇ ਮਾਮਲੇ ਸੰਬੰਧੀ ਕੀ ਕਹਿ ਰਹੇ ਹਨ ਚੌਂਕੀ ਇੰਚਾਰਜ ਸਰਦਾਰ ਦਰਸ਼ਨ ਸਿੰਘ ਭੱਟੀ। AAYEENA TV ਤੋਂ ਭੰਡਾਰੀ ਦੀ ਰਿਪੋਰਟ। ਸਰ, ਕੀ ਮਾਮਲਾ ਸਾਰਾ? 5 ਕਿੱਲੋ ਗਾਂਜਾ ਫੜਿਆ ਹੈਗਾ।
ਮੈਂ ਸਮੇਤ ਪੁਲਿਸ ਪਾਰਟੀ ਮਿਤੀ 26/9 ਨੂੰ ਅਸੀਂ ਲਾਅ ਗੇਟ ਵਿਖੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇਹਟਾਂ ਚੌਂਕ ਦੇ ਲਾਗੇ ਕੋਈ ਬੰਦਾ ਜਿਹੜਾ ਵਿਅਕਤੀ ਪ੍ਰਵਾਸੀ ਮਜ਼ਦੂਰ ਆ, ਇਹ ਗਾਂਜਾ ਲਾ ਕੇ ਉੱਥੇ ਬੈਠਾ ਹੋਇਆ। ਜਦੋਂ ਅਸੀਂ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਪੰਜਾਬ ਕਿੰਗ ਢਾਬੇ ਦੇ ਲਾਗੇ, ਤਾਂ ਉੱਥੇ ਇੱਕ ਪ੍ਰਵਾਸੀ ਜਿਹੜਾ ਨੌਜਵਾਨ ਸੀ, ਆਪਣੇ ਪੱਟਾਂ ਵਿੱਚ ਰੱਖ ਕੇ ਇੱਕ ਬੋਰਾ ਬੈਠਾ ਹੋਇਆ ਸੀ, ਜੋ ਸਾਨੂੰ ਦੇਖ ਕੇ ਤੇ ਖਿਸਕਣ ਲੱਗਾ। ਫਿਰ ਅਸੀਂ ਉਸਨੂੰ ਕਾਬੂ ਕੀਤਾ ਤਾਂ ਉਹਦੇ ਕਿਲੋ ਜਿਹੜਾ ਤੋੜੇ ਦੇ ਵਿੱਚੋਂ 5 ਕਿੱਲੋ ਗਾਂਜਾ ਅਸੀਂ ਬਰਾਮਦ ਕੀਤਾ।
ਸਰ, ਇਹ ਪੇਸ਼ੇਵਰ ਤਸਕਰ ਹੈਗਾ ਜਾਂ ਕੀ ਸੀਗਾ, ਸਾਰਾ ਮਾਮਲਾ ਕੀ ਹੈ?
ਇਹ ਦਾਣਾ ਮੰਡੀ 'ਚ ਕੰਮ ਕਰਦਾ ਉੱਥੇ ਫਗਵਾੜੇ।
ਜੀ।
ਤਾਂ ਇਹ ਲੈ ਕੇ ਉੱਥੋਂ ਆਉਂਦਾ ਆਪਣੇ ਬਿਹਾਰ ਤੋਂ ਹੀ।
ਕਿੱਥੇ ਵੇਚਦਾ ਸੀ ਸਰ?
ਤਾਂ ਉੱਥੇ ਦਾਣਾ ਮੰਡੀ 'ਚ ਹੁਣ ਸੀਜ਼ਨ ਸ਼ੁਰੂ ਹੋਇਆ ਨਾ, ਉੱਥੇ ਦਾਣਾ ਮੰਡੀ ਵੇਚਦਾ ਤੇ ਜਾਂ ਫਿਰ ਸਾਡੇ ਇਹ ਲਾਅ ਗੇਟ ਇਹਨੇ ਜਿਹੜੇ ਆ ਕੁਝ ਸਟੂਡੈਂਟ ਨੂੰ ਵੇਚਣਾ ਸੀ।
ਸਰ, ਇਹ ਬੈਕਵਰਡ ਜਾਂ ਫਾਰਵਰਡ ਕੋਈ ਰਿਕਾਰਡ ਚੈੱਕ ਕੀਤਾ ਕਿ ਪਹਿਲਾਂ ਵੀ ਮਾਮਲਾ ਦਰਜ ਹੈਗਾ, ਅਪਰਾਧਿਕ ਮਾਮਲਾ ਇਸ?
ਅਜੇ ਤੱਕ ਇਹਦਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤਾਂ ਇਹਦਾ ਜਿਹੜਾ ਬਿਹਾਰ ਦਾ ਹੈਗਾ, ਉੱਥੋਂ ਅਸੀਂ ਸੰਬੰਧਿਤ ਥਾਣੇ ਤੋਂ ਅਸੀਂ ਕੰਟੈਕਟ ਕਰਕੇ ਵੀ ਇਹਦੇ ਖਿਲਾਫ ਕਿਤੇ ਹੋਰ ਕੋਈ ਮੁਕੱਦਮਾ ਤੇ ਨਹੀਂ ਦਰਜ ਹੈਗਾ। ਵੈਸੇ ਸਾਡੇ ਰਿਕਾਰਡ 'ਚ ਹਜੇ ਹੋਰ ਨਹੀਂ ਬੋਲਿਆ, ਤਾਂ ਅਸੀਂ ਉੱਥੋਂ ਪਤਾ ਕਰ ਰਹੇ ਹਾਂ ਸੰਬੰਧਿਤ ਥਾਣੇ ਤੋਂ।
ਸਰ, ਦੌਰਾਨੇ ਪੁੱਛਗਿੱਛ ਦੱਸਿਆ ਨਹੀਂ ਕਿ ਇਹਦੇ ਕੋਈ ਹੋਰ ਵੀ ਸਾਥੀ ਕੋਈ ਨਾਲ ਇਹਦਾ ਕੋਈ ਜੁੜੇ ਹੋਏ ਹੈਗੇ?
ਨਹੀਂ, ਹਜੇ ਤਾਂ ਇਹ 2 ਦਿਨ ਪਹਿਲਾਂ ਹੀ ਆਇਆ ਉੱਥੋਂ ਬਿਹਾਰ ਤੋਂ। ਉੱਥੋਂ ਬੱਸ ਆਉਂਦੀ ਹੈ, ਇੱਕ ਰਾਤੋਂ ਰਾਤ ਚੱਲਦੀ ਹੈ, ਉਹਦੇ ਵਿੱਚ ਆਇਆ ਸੀ ਇਹ। ਤਾਂ ਆ ਕੇ ਤੇ ਹਜੇ ਰੁਕਿਆ ਸੀ, ਹਜੇ ਇਹਨੇ ਕਿਲੋ ਕੁ ਵੇਚਿਆ ਵਿੱਚੋਂ, ਤਾਂ ਬਾਕੀ ਫੜ ਫੜਿਆ ਗਿਆ।
ਸਰ, ਕਿੰਨੀ ਕੀਮਤ ਬਣਦੀ ਤੁਹਾਡੇ ਹਿਸਾਬ ਨਾਲ ਇਹਦੀ? ਹਾਂਜੀ।
ਇਹਦੀ
ਕਿਸ ਭਾਅ ਵੇਚਦੇ ਆ ਇਹ?
ਉੱਥੋਂ ਤਾਂ 20,000 ਨੂੰ ਲੈ ਕੇ ਆਉਂਦੇ ਆ, ਇਹ ਫਿਰ ਥੋੜ੍ਹਾ ਥੋੜ੍ਹਾ ਕਰਕੇ ਤੇ ਪਾਈਆ ਪਾਈਆ, 100 ਗ੍ਰਾਮ, 50 ਗ੍ਰਾਮ ਇਹਨਾਂ ਵੇਚਦੇ ਆ, ਤੇ ਜਿਹੜਾ ਕਿ ਇਹ ਮੇਰੇ ਹਿਸਾਬ ਨਾਲ ਇਹਦੀ ਕੀਮਤ ਜਿਹੜੀ ਹੈ 2.5 ਲੱਖ ਰੁਪਈਆ ਬਣਦੀ ਹੈ।
ਸੋ ਕਿਹੜਾ ਧਾਰਾ ਇੱਥੇ ਦਰਜ ਕੀਤੀ ਗਈ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਇੱਥੇ ਮੁਕੱਦਮਾ 20 61 85 ਤਹਿਤ ਦਰਜ ਕਰਕੇ ਤਾਂ ਇਹਨੂੰ ਗ੍ਰਿਫਤਾਰ ਕੀਤਾ, ਤਾਂ ਪੇਸ਼ ਅਦਾਲਤ ਕਰਕੇ ਰਿਮਾਂਡ ਲਿਆ, ਤਾਂ ਅਗਾਂਹ ਜੋ ਇਨਵੈਸਟੀਗੇਸ਼ਨ ਚ ਆਉਂਦਾ ਉਹਦੇ ਮੁਤਾਬਕ ਜਿਹੜੀ ਇਹਦੇ ਖਿਲਾਫ।
ਸਰ, ਇਲਾਕੇ ਦੇ ਅਜਿਹੇ ਤਸਕਰਾਂ ਨੂੰ ਕੀ ਜਿਹੜੀ ਹੈ ਚੇਤਾਵਨੀ ਦਿੰਦੇ ਹੋ?
ਸਾਡੀ ਤਾਂ ਸਟਾਰਟਿੰਗ ਤੋਂ ਇਹੋ ਹੀ ਰਿਹਾ ਵੀ ਭਾਈ ਜੇ ਤੁਸੀਂ ਕੋਈ ਗਲਤ ਕੰਮ ਕਰ ਰਹੇ ਹੋ ਤਾਂ ਬਾਜ਼ ਆ ਜਾਓ, ਤੇ ਸਾਡਾ ਲਾਅ ਗੇਟ ਵਗੈਰਾ ਛੱਡ ਕੇ ਚਲੇ ਜਾਓ ਇੱਧਰੋਂ, ਸਾਡਾ ਏਰੀਆ ਛੱਡ ਕੇ ਚਲੇ ਜਾਓ, ਕਿਤੇ ਹੋਰ ਚਲੇ ਜਾਓ, ਨਹੀਂ ਤਾਂ ਆਪਣੇ ਆਪਣੇ ਨੂੰ ਜਿੱਥੇ ਵੀ ਤੁਸੀਂ ਰਹਿਣ ਵਾਲੇ ਉੱਥੇ ਚਲੇ ਜਾਓ। ਤਾਂ ਜੋ ਵੀ ਸਾਡੇ ਕੋਲ ਫੜਿਆ ਗਿਆ, ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਵੇਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਚੀਜ਼ ਦੇਖੀ ਸੀ ਕਿ ਤੁਸੀਂ ਜਦੋਂ ਦਾ ਅਹੁਦਾ ਸੰਭਾਲਿਆ ਹੈਗਾ, ਬਾਰ-ਬਾਰ ਤੁਹਾਨੂੰ ਅਹੁਦਾ ਦਿੱਤਾ ਜਾਂਦਾ ਹੈਗਾ ਵਾ ਔਰ ਤੁਸੀਂ ਕਾਫੀ ਅੱਛੇ ਕੰਮ ਜਿਹੜੇ ਸਾਡੇ ਲੋਕਾਂ ਦਾ ਵੀ ਅਸੀਂ ਸਰਵੇ ਕੀਤਾ ਸੀ, ਕਹਿਣਾ ਹੈਗਾ ਕਿ ਕਾਫੀ ਜਿਹੜੀ ਹੈ ਐਕਟੀਵਿਟੀ ਵਧੀਆ ਚੱਲ ਰਹੀ ਹੈਗੀ ਆ ਔਰ ਕਈ ਵਾਰੀ ਵਿਰੋਧਤਾ ਹੋਣ ਲੱਗ ਪੈਂਦੀ ਹੈ ਜੀ, ਲਾਅ ਗੇਟ ਤੇ ਸਖਤੀ ਵਧਾ ਦਿੱਤੀ ਗਈ ਹੈ, ਇਹ ਹੈ ਉਹ ਹੈ, ਇਸ ਬਾਰੇ ਕੀ ਕਹਿਣਾ?
ਉਹ ਤਾਂ ਅਸੀਂ ਰਾਤ ਨੂੰ ਜਦੋਂ ਗਸ਼ਤ ਪੈਟਰੋਲਿੰਗ ਕਰਦੇ ਹਾਂ, ਸਾਨੂੰ ਕਈ ਮਾੜੇ ਚੰਗੇ ਬੰਦੇ ਸਾਨੂੰ ਅਸੀਂ ਚੈੱਕ ਕਰਦੇ ਹਾਂ, ਤਾਂ ਕਈਆਂ ਨੂੰ ਜਿਹੜਾ ਵਾ ਇੱਥੇ ਕੋਈ ਲਾਅ ਗੇਟ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਤਾਂ ਉਹਨਾਂ ਦੀ ਥੋੜ੍ਹੀ ਜਿਹੀ ਸਖਤੀ ਕੀਤੀ ਹੋਈ ਆ। ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਲੱਗਦੇ ਹਾਂ ਵੀ ਸਾਡੇ 'ਤੇ ਸਖਤੀ ਕੀਤੀ ਹੋਈ ਆ। ਫਿਰ ਵੀ ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਅਸੀਂ ਵਾਰਨਿੰਗ ਹੀ ਦਿੰਦੇ ਹਾਂ ਭਾਈ ਵੀ ਟਾਈਮ ਨਾਲ ਆਪਣੇ ਜੋ ਵੀ ਹੈਗੇ ਆਪਣੇ ਪੀਜੀ 'ਚ ਜਾਓ ਤੇ।
Subscribe now and press the bell icon. Never miss an update.